ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਤੁਸੀਂ ਦੇਖ ਰਹੇ ਹੋ Azad Soch। ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਅਨੇਕਾਂ ਕੰਮ ਕੀਤੇ ਜਾ ਰਹੇ ਨੇ, ਲਗਾਤਾਰ ਜਿਹੜੀਆਂ ਟੁੱਟੀਆਂ ਹੋਈਆਂ ਸੜਕਾਂ ਨੇ ਉਹਨਾਂ ਨੂੰ ਵੀ ਬਣਾਇਆ ਜਾ ਰਿਹਾ। ਉੱਥੇ ਜੇਕਰ ਅਸੀਂ ਗੱਲ ਕਰੀਏ ਗੜਸ਼ੰਕਰ ਤੋਂ ਸ੍ਰੀ ਅਨੰਦਪੁਰ ਸਾਹਿਬ ਦੇ ਰਸਤੇ ਵਿੱਚ ਪੈਣ ਵਾਲੇ ਪੁਲ ਦੀ, ਜਿਸ ਦੀ ਕਿ ਜਿਹੜੀ ਹਾਲਤ ਹੈ ਉਹ ਕਾਫੀ ਖਸਤਾ ਬਣੀ ਹੋਈ ਸੀ ਤੇ ਲੋਕਾਂ ਨੂੰ ਅਨੇਕਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਸੀ, ਪਰ ਹੁਣ ਇਸ ਪੁਲ ਨੂੰ ਬਣਾ ਦਿੱਤਾ ਗਿਆ, ਜਿਸ ਤੋਂ ਬਾਅਦ ਇੱਥੋਂ ਲੰਘਣ ਵਾਲੇ ਲੋਕਾਂ ਦੇ ਵੱਲੋਂ ਪੰਜਾਬ ਸਰਕਾਰ ਦਾ ਖੂਬ ਧੰਨਵਾਦ ਕੀਤਾ ਜਾ ਰਿਹਾ ਤੇ ਤਾਰੀਫਾਂ ਕੀਤੀਆਂ ਜਾ ਰਹੀਆਂ ਨੇ। ਉਹਨਾਂ ਕਿਹਾ ਕਿ ਇਸ ਪੁਲ ਕਰਕੇ ਲੋਕਾਂ ਨੂੰ ਅਨੇਕਾਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਸੀ ਅਤੇ ਹੁਣ ਸਿੱਖ ਸੰਗਤਾਂ ਵੀ ਜਿਹੜੇ ਕਿ ਸ਼੍ਰੀ ਅਨੰਦਪੁਰ ਸਾਹਿਬ ਨੂੰ ਜਾਂਦੇ ਨੇ, ਉਹਨਾਂ ਨੂੰ ਵੀ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ, ਪਰ ਇਸ ਪੁਲ ਦੇ ਬਣਨ ਤੋਂ ਬਾਅਦ, ਇਸ ਸੜਕ ਦੇ ਬਣਨ ਤੋਂ ਬਾਅਦ ਹੁਣ ਲੋਕਾਂ ਨੂੰ ਕਾਫੀ ਫਾਇਦਾ ਹੋਇਆ, ਜਿਸਦਾ ਕਿ ਇੱਕ ਵੀਡੀਓ ਵੀ ਜਾਰੀ ਕੀਤਾ ਗਿਆ ਜੋ ਕਿ ਆਮ ਆਦਮੀ ਪਾਰਟੀ ਦੇ ਪੇਜ ਦੇ ਉੱਤੇ ਸਾਂਝਾ ਵੀ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਸੀਐਮ ਭਗਵੰਤ ਮਾਨ ਦੀ ਖੂਬ ਤਾਰੀਫ ਕੀਤੀ ਆ। ਆਓ ਦੇਖਦੇ ਹਾਂ।
ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸ਼ਤਾਬਦੀ 350 ਸਾਲਾ ਚੱਲ ਰਿਹਾ ਹੈ, ਤਿਆਰੀਆਂ ਪੂਰੇ ਜੁੜਦੀਆਂ। ਸਭ ਤੋਂ ਵੱਡੀ ਗੱਲ ਆਹ ਹੋਈ ਕਿ ਜਿਹੜਾ ਪੁਲ ਹੈ ਨਾ, ਇਹ ਨਰਕ ਦਾ ਬਈ, ਇਹਦਾ ਹਾਲਾਤ ਇੰਨੇ ਮਾੜੇ ਤੇ ਨਾ ਤੁਸੀਂ ਸੋਚ ਨਹੀਂ ਸਕਦੇ, ਤੇ ਐਦਾਂ ਲੱਗਦਾ ਵੀ ਦਰਿਆ ਥੱਲੇ ਨਹੀਂ ਚੱਲਦਾ, ਦਰਿਆ ਉੱਪਰ ਚੱਲਦਾ। ਤੇ ਹੁਣ ਇਹਨੂੰ ਪੈਚ ਵਰਕ ਨਹੀਂ ਕੀਤਾ ਗਿਆ, ਹੁਣ ਇਹਨੂੰ ਨਾ ਬਹੁਤ ਵਧੀਆ ਢੰਗ ਦੇ ਨਾਲ ਬਣਾ ਦਿੱਤਾ ਗਿਆ। ਗੜ੍ਹਸ਼ੰਕਰ ਤੋਂ ਜਦੋਂ ਅਨੰਦਪੁਰ ਸਾਹਿਬ ਆਈਦਾ ਨਾ, ਤੇ ਸਤਲੁਜ ਦਰਿਆ ਤੇ ਪੁਲ ਪੈਂਦਾ ਹੈ, ਤੇ ਇੱਥੋਂ 3 3.5 4 ਕਿਲੋਮੀਟਰ ਹੈ ਅਨੰਦਪੁਰ ਸਾਹਿਬ। ਵੈਸੇ ਇਹਦੀ ਹੁਣ ਨਾ ਜੂਨ ਹੀ ਬਦਲ ਗਈ। ਹੁਣ ਜੇ ਨਾ ਇੱਕ ਕੰਮ ਨਾਲ ਦੀ ਨਾਲ ਹੋਈ ਜਾਵੇ ਨਾ ਬਈ, ਅਸਲ ਟੁੱਟਣ ਦਾ ਕਾਰਨ ਇਹਦਾ ਇਹ ਹੈ ਬਈ ਜਿਹੜਾ ਰੇਤਾ ਗੱਡੀਆਂ 'ਚੋਂ ਗਿਰਦਾ ਨਾ, ਪੁਲ ਦੇ ਉੱਪਰ ਜਿਹੜੇ ਆਹ ਪਾਣੀ ਨਿਕਲਣ ਵਾਲੇ ਸੁਰਾਖ ਹੈ ਨਾ, ਇਹ ਬੰਦ ਹੋ ਜਾਂਦੇ ਆ, ਇਹਦੇ ਕਰਕੇ ਪੁਲ ਟੁੱਟਦਾ। ਹੁਣ ਬਾਈ ਜੀ ਜੂਨ ਸੁਧਰ ਗਈ, ਹੁਣ ਤਾਂ ਇੱਕ ਤਰ੍ਹਾਂ ਦਾ ਨਾ ਨਰਕ ਜਿਹਾ ਚੱਕਿਆ ਗਿਆ। ਬਹੁਤ ਬਹੁਤ ਧੰਨਵਾਦ ਪੰਜਾਬ ਸਰਕਾਰ ਦਾ, ਜਿੱਥੇ ਕੰਮ ਚੰਗੇ ਆ ਤੇ ਚੰਗੇ ਕਹਾਂਗੇ, ਤੇ ਜਿੱਥੇ ਕੋਈ ਮਾੜਾ ਹੈ ਤੇ ਮਾੜਾ ਵੀ ਕਹਾਂਗੇ। ਤੇ ਬਹੁਤ ਵਧੀਆ ਤਿਆਰੀਆਂ ਕੀਤੀਆਂ ਅਨੰਦਪੁਰ ਸਾਹਿਬ ਦੀ ਧਰਤੀ ਤੇ, ਤੇ ਆਹ ਜਿਹੜਾ ਕੰਮ ਕੀਤਾ ਇਹ ਬਹੁਤ ਸ਼ਲਾਘਾਯੋਗ ਹੈ। ਤੇ ਲੱਖਾਂ ਸੰਗਤਾਂ ਨੇ ਆਉਣਾ ਹੈ ਅਨੰਦਪੁਰ ਸਾਹਿਬ, ਕਿਉਂਕਿ ਬਹੁਤ ਮਾੜਾ ਹਾਲਤ ਹੈ, ਨਰਕ ਤਾਂ ਜਮੇ। ਤੇ ਬਹੁਤ ਵਧੀਆ ਬਣ ਗਿਆ ਜੀ। ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੱਸ ਦਈਏ ਕਿ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਦੇ ਸਮਰਪਿਤ ਲਗਾਤਾਰ ਸੀਐਮ ਭਗਵੰਤ ਮਾਨ ਦੇ ਵੱਲੋਂ ਜਿੱਥੇ ਮੈਡੀਕਲ ਸਹੂਲਤ ਮੁਹੱਈਆ ਕਰਵਾਈ ਜਾ ਰਹੀ ਹੈ, ਉੱਥੇ ਹੀ ਲਗਾਤਾਰ ਜਿਹੜੀਆਂ ਟੁੱਟੀਆਂ ਹੋਈਆਂ ਸੜਕਾਂ ਨੇ ਉਹਨਾਂ ਨੂੰ ਵੀ ਠੀਕ ਕੀਤਾ ਜਾ ਰਿਹਾ, ਉਹਨਾਂ ਨੂੰ ਬਣਾਇਆ ਗਿਆ ਤਾਂ ਕਿ ਕਿਸੇ ਤਰੀਕੇ ਦੀ ਕੋਈ ਸਮੱਸਿਆ ਨਾ ਆਵੇ। Bureau report, Azad Soch.